ਹੈਲੋ ਸਟੂਡੈਂਟਸ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਸਾਰਿਆਂ ਦਾ ਮੇਰੇ YouTube channel Takshila academy Bathinda ਤੇ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੋਇਆ ਵੀ ਮੈਂ ਆਨਲਾਈਨ ਪਲੇਟਫਾਰਮ ਤੇ ਲੈਕਚਰ ਪਾਉਣੇ ਸ਼ੁਰੂ ਕੀਤੇ ਹੈ, ਜਿਹਦੇ ਵਿੱਚ ਅਸੀਂ ਟੈਸਟ ਵੀ ਹੱਲ ਕਰ ਰਹੇ ਹਾਂ। ਉੱਧਰ ਅਸੀਂ ਹਿਸਟਰੀ ਆਫ ਪੰਜਾਬ ਦੀ ਇੱਕ ਲੜੀ ਸ਼ੁਰੂ ਕੀਤੀ ਹੋਈ ਹੈ ਟੈਸਟ ਦੀ, ਜਿਹਦੇ ਵਿੱਚ ਦੋ ਸੀਰੀਜ਼ ਪੈ ਚੁੱਕੀ ਹੈ, ਪਹਿਲੀ ਸੀਰੀਜ਼ ਤੇ ਦੂਜੀ ਸੀਰੀਜ਼। ਤੀਜੀ ਸੀਰੀਜ਼ ਜਿਹੜੀ ਉਹ ਕੱਲ੍ਹ ਪੈ ਜਾਏਗੀ। ਤੇ ਨਾਲ ਦੀ ਨਾਲ ਹੀ ਮੈਂ ਪੰਜਾਬੀ ਸਾਹਿਤ ਬਾਰੇ ਲੈਕਚਰ ਪਾਉਣੇ ਸ਼ੁਰੂ ਕੀਤੇ ਹੋਏ ਆ। ਅੱਜ ਜਿਹੜਾ ਲੈਕਚਰ ਹੈ ਇਹ ਭਾਸ਼ਾ ਤੇ ਹੈ, ਕਿਉਂਕਿ ਕਾਫੀ ਕੁਐਸਚਨ ਜਿਹੜੇ ਆਉਂਦੇ ਹੈ ਜਿੱਥੇ ਪੰਜਾਬੀ ਦਾ ਪੇਪਰ ਆਉਂਦਾ ਹੈ ਜਾਂ ਜਿੱਥੇ ਪੰਜਾਬੀ ਦਾ ਸਿਲੇਬਸ ਪਾਇਆ ਜਾਂਦਾ ਹੈ, ਭਾਸ਼ਾ, ਉਪਭਾਸ਼ਾ ਜਾਂ ਵਿਆਕਰਨ ਨਾਲ ਸੰਬੰਧਿਤ, ਉੱਥੇ ਕਾਫੀ ਕੁਐਸਚਨ ਜਿਹੜੇ ਉਹ ਭਾਸ਼ਾ ਚੋਂ ਆਉਂਦੇ ਆ। ਤਾਂ ਮੈਂ ਆਨਲਾਈਨ ਪਲੇਟਫਾਰਮ ਦੇ ਥਰੂ ਆਪਾਂ ਉਹ ਸਾਰਾ ਸਿਲੇਬਸ ਜਿਹੜਾ ਪੇਪਰਾਂ ਦੇ ਵਿੱਚ ਆਉਂਦਾ ਹੈ, ਖਾਸ ਕਰਕੇ ਚਾਹੇ ਉਹ ਪੰਜਾਬ ਸਰਕਾਰ ਪੇਪਰ ਲੈ ਰਹੀ ਹੈ ਨੌਕਰੀ ਦੇ ਲਈ, ਜਿਵੇਂ ਪੰਜਾਬ ਪੁਲਿਸ ਹੋ ਗਿਆ, ਪਟਵਾਰੀ ਹੋ ਗਿਆ, ਪੀ ਟ੍ਰਿਪਲ ਐਸ ਬੀ ਹੋ ਗਿਆ, ਸੀਨੀਅਰ ਅਸਿਸਟੈਂਟ ਹੋ ਗਿਆ, ਕਲਰਕ ਹੋ ਗਿਆ, ਜਾਂ ਜਿਵੇਂ ਸਕਰੀਨਿੰਗ ਪੇਪਰ ਹੋ ਗਿਆ, ਜਿਵੇਂ ਹੁਣ ਈ ਟੀ ਟੀ ਦਾ ਪੇਪਰ ਲਿਆ ਜਾਣਾ ਪੰਜਾਬੀ ਦਾ ਸਕਰੀਨਿੰਗ ਪੇਪਰ, ਤਾਂ ਉਹਨਾਂ ਨਾਲ ਸੰਬੰਧਿਤ ਲੈਕਚਰ ਜਿਹਦੇ ਵਿੱਚ ਥਿਊਰੀ ਵੀ ਹੱਲ ਕਰਾਊਂਗਾ ਤੇ ਟੈਸਟ ਵੀ ਹੱਲ ਕਰਾਊਂਗਾ। ਸੋ ਜਿਹੜੇ ਬੱਚਿਆਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਔਰ ਆਪਦੇ ਨਾਲ ਦੇ ਸਾਥੀਆਂ ਨੂੰ ਵੀ ਉਹ ਇਸ ਚੈਨਲ ਬਾਰੇ ਦੱਸਣ, ਤਾਂ ਕਿ ਉਹ ਇੱਥੋਂ ਪੜ੍ਹ ਕੇ ਆਪਦੇ ਜਿਹੜੇ ਕੁਐਸਚਨ ਆ ਉਹ ਹੱਲ ਕਰ ਸਕਣ। ਸੋ ਜਿਹੜਾ ਆਪਣਾ ਅੱਜ ਦਾ ਟੌਪਿਕ ਹੈ ਇਹ ਭਾਸ਼ਾ ਨਾਲ ਸੰਬੰਧਿਤ ਹੈ, ਕਿਉਂਕਿ ਭਾਸ਼ਾ ਨਾਲ ਸੰਬੰਧਿਤ ਕਾਫੀ ਕੁਐਸਚਨ ਆਉਂਦੇ ਆ ਔਰ ਕਾਫੀ ਬੱਚਿਆਂ ਦੇ ਡਾਊਟ ਵੀ ਰਹਿ ਜਾਂਦੇ ਆ। ਤਾਂ ਆਪਾਂ ਇਹ ਟੌਪਿਕ ਦੇ ਵਿੱਚ, ਇਹ ਲੈਕਚਰ ਦੇ ਵਿੱਚ ਆਪਾਂ ਉਹ ਸਾਰੇ ਡਾਊਟ ਆ, ਸਾਰੇ ਕੁਐਸਚਨ ਜਿਹੜੇ ਹੱਲ ਕਰਾਂਗੇ। ਔਰ ਇਹ ਟੌਪਿਕ ਸੁਣਨ ਤੋਂ ਬਾਅਦ, ਪੜ੍ਹਨ ਤੋਂ ਬਾਅਦ, ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਕੋਈ ਵੀ ਸਵਾਲ ਭਾਸ਼ਾ ਨਾਲ ਸੰਬੰਧਿਤ ਉਹ ਇਸ ਤਰ੍ਹਾਂ ਦਾ ਨਹੀਂ ਹੋਊਗਾ ਜਿਹੜਾ ਤੁਹਾਨੂੰ ਨਾ ਆਉਂਦਾ ਹੋਵੇ। ਸੋ ਭਾਸ਼ਾ ਕੀ ਹੈ? ਪਹਿਲੀ ਗੱਲ ਤਾਂ ਇਹ ਆਖਿਆ ਜਾਂਦਾ ਵੀ ਭਾਸ਼ਾ ਇੱਕ ਸੰਚਾਰ ਦਾ ਮਾਧਿਅਮ ਹੈ, ਇੱਕ ਸੰਚਾਰ ਦਾ ਸਾਧਨ ਹੈ। ਇਹ ਗੱਲ ਬਿਲਕੁਲ ਸਹੀ ਹੈ ਵੀ ਭਾਸ਼ਾ ਇੱਕ ਸੰਚਾਰ ਦਾ ਮਾਧਿਅਮ ਹੈ ਜਾਂ ਸੰਚਾਰ ਦਾ ਸਾਧਨ ਹੈ। ਸਿਰਫ ਇੱਥੇ ਹੀ ਇਹ ਗੱਲ ਨਹੀਂ ਰੁਕ ਜਾਂਦੀ ਭਾਸ਼ਾ ਨਾਲ ਸੰਬੰਧਿਤ। ਪਹਿਲੀ ਗੱਲ ਤਾਂ ਇਹ ਹੈ ਵੀ ਭਾਸ਼ਾ ਦਾ ਨਾ ਚਰਿੱਤਰ ਬਹੁਤ ਵਿਕਾਸਸ਼ੀਲ ਚਰਿੱਤਰ ਹੈ ਭਾਸ਼ਾ ਦਾ। ਭਾਸ਼ਾ ਹਮੇਸ਼ਾ ਹੀ ਵਿਕਾਸਸ਼ੀਲ ਹੈ। ਭਾਸ਼ਾ ਦਾ ਵਿਕਾਸ ਹੈ ਉਹ ਸਹਿਜੇ ਸਹਿਜੇ ਵਿਕਾਸ ਹੋਇਆ ਭਾਸ਼ਾ ਦਾ, ਤੇ ਇਹ ਵੀ ਨਹੀਂ ਹੈ ਵੀ ਇਹਦਾ ਬਹੁਤ ਵਿਕਾਸ ਹੋ ਗਿਆ, ਇਹ ਖੜ੍ਹ ਗਈ ਹੈ।
ਜਿਵੇਂ ਜਿਵੇਂ ਮਨੁੱਖ ਦਾ ਵਿਕਾਸ ਹੋ ਰਿਹਾ, ਉਵੇਂ ਉਵੇਂ ਹੀ ਭਾਸ਼ਾ ਦਾ ਵਿਕਾਸ ਹੈ ਜਿਹੜਾ ਹੋ ਰਿਹਾ। ਸੋ ਇਹਨੂੰ ਛੋਟੀ ਜਿਹੀ ਪਰਿਭਾਸ਼ਾ 'ਚ ਨਹੀਂ ਬੰਨਿਆ ਜਾ ਸਕਦਾ ਤੇ ਕੋਈ ਵੀ ਪਰਿਭਾਸ਼ਾ ਇਹਦੇ ਲਈ ਸਰਬਾਂਗੀ ਸਿੱਧ ਨਹੀਂ ਹੁੰਦੀ ਵੀ ਇਹ ਸੰਪੂਰਨ ਪਰਿਭਾਸ਼ਾ ਹੈ। ਬਹੁਤ ਸਾਰੇ ਵਿਦਵਾਨਾਂ ਨੇ, ਬਹੁਤ ਸਾਰੇ ਚਿੰਤਕਾਂ ਨੇ ਇਹਦੀਆਂ ਪਰਿਭਾਸ਼ਾਵਾਂ ਦੇਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਭਾਸ਼ਾ ਇੱਕ ਅਤਿਅੰਤ ਜਟਲ, ਮਹੱਤਵਪੂਰਨ, ਚਿੰਨਾਤਮਕ ਮਾਨਵੀ ਵਰਤਾਰਾ ਹੈ। ਇੱਥੋਂ ਸ਼ੁਰੂ ਕਰਦੇ ਹਾਂ ਆਪਾਂ ਗੱਲ ਵੀ ਭਾਸ਼ਾ ਕੀ ਹੈ। ਭਾਸ਼ਾ ਇੱਕ ਅਤਿਅੰਤ ਜਟਲ ਹੈ, ਕੰਪਲੈਕਸ ਫੀਨੋਮਨਾ ਆਖਿਆ ਜਾਂਦਾ ਹੈ ਲੈਂਗੁਏਜ ਨੂੰ। Language is a complex phenomena. ਅਤਿਅੰਤ ਜਟਲ ਹੈ, ਮਹੱਤਵਪੂਰਨ ਹੈ, ਚਿੰਨਾਤਮਕ ਮਾਨਵੀ ਵਰਤਾਰਾ ਹੈ। ਬਿਲਕੁਲ ਜਿਹੜੀ ਭਾਸ਼ਾ ਹੈ ਉਹ ਜਟਲ ਹੈ, ਇਹਦੀ ਸੰਰਚਨਾ ਬਹੁਤ ਜਟਲ ਹੈ ਭਾਸ਼ਾ ਦੀ। ਭਾਸ਼ਾ ਦੀ ਜੇ ਸੰਰਚਨਾ ਨੂੰ ਦੇਖੀਏ ਅਸੀਂ ਤਾਂ ਇਹਦੀ ਸੰਰਚਨਾ ਦੇ ਵਿੱਚ ਧੁਨੀ ਤੋਂ ਕੰਮ ਚੱਲ ਪੈਂਦਾ ਵੀ ਧੁਨੀ ਹੈ, ਫਿਰ ਭਾਵੰਸ਼ ਹੈ, ਫਿਰ ਸ਼ਬਦ ਹੈ, ਫਿਰ ਵਾਕੰਸ਼ ਹੈ, ਫਿਰ ਉਪਵਾਕ ਹੈ ਤੇ ਫਿਰ ਵਾਕ ਹੈ। ਹੁਣ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਧੁਨੀ ਤੇ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਵਾਕ ਤੇ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਿਕ ਇਕਾਈ ਉਹ ਭਾਵੰਸ਼ ਹੈ। ਸੋ ਇੱਕ ਜਟਲ ਵਰਤਾਰਾ ਹੈ, ਜਟਲ ਇੱਕ ਕੰਪਲੈਕਸ ਫੀਨੋਮੈਨ ਹੈ। ਜਟਲ ਅਸੀਂ ਇਹਨੂੰ ਸੰਰਚਨਾ ਦੇ ਪੱਖ ਤੋਂ ਵੀ ਕਹਿ ਸਕਦੇ ਹਾਂ, ਠੀਕ ਹੈ, ਇਹਦੇ ਸਿਸਟਮ ਤੋਂ ਦੇ ਪੱਖ ਤੋਂ ਵੀ ਕਹਿ ਸਕਦੇ ਹਾਂ ਵੀ ਕਰਤਾ ਕਰਮ ਕਿਰਿਆ ਜਿਹੜਾ ਇਹਦਾ ਸਿਸਟਮ ਹੈ। ਵੈਸੇ ਵੀ ਭਾਸ਼ਾ ਜਟਲ ਕਿਉਂ ਹੈ? ਕਿਉਂਕਿ ਭਾਸ਼ਾ ਸੰਬੰਧਿਤ ਸਮਾਜ ਸੱਭਿਆਚਾਰ ਦੀ ਦੇਣ ਹੁੰਦੀ ਹੈ। ਇੱਕ ਸਮਾਜ ਸੱਭਿਆਚਾਰ 'ਚ ਜਿੰਨਾ ਚਿਰ ਤੁਸੀਂ ਵਿਚਰ ਨਹੀਂ ਸਕਦੇ ਤਾਂ ਤੁਸੀਂ ਭਾਸ਼ਾ ਗ੍ਰਹਿਣ ਨਹੀਂ ਕਰ ਸਕਦੇ ਤੇ ਨਾ ਹੀ ਤੁਹਾਨੂੰ ਉਸ ਸਮਾਜ ਸੱਭਿਆਚਾਰ ਦੀ ਜਿਹੜੀ ਉਹ ਭਾਸ਼ਾ ਆ ਸਕਦੀ ਹੁੰਦੀ ਹੈ। ਸੋ ਮਹੱਤਵਪੂਰਨ ਹੈ, ਜਟਲ ਤੋਂ ਬਾਅਦ ਇਹ ਮਹੱਤਵਪੂਰਨ ਹੈ। ਕਿਉਂ ਮਹੱਤਵਪੂਰਨ ਹੈ? ਕਿਉਂਕਿ ਸੰਚਾਰ ਦਾ ਸਾਧਨ ਹੈ। ਸੰਚਾਰ ਤੋਂ ਬਿਨਾਂ ਅਸੀਂ ਸਮਾਜ ਦੇ ਵਿੱਚ ਰਹਿ ਨਹੀਂ ਸਕਦੇ, ਅਸੀਂ ਗੱਲਬਾਤ ਨਹੀਂ ਕਰ ਸਕਦੇ। ਜੇ ਸਾਨੂੰ ਭਾਸ਼ਾ ਨਹੀਂ ਆਊਗੀ ਅਸੀਂ ਕਿਸੇ ਦੂਸ ਉਸ ਸਮਾਜ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਨਾਲ ਆਪਦੇ ਵਿਚਾਰ ਸਾਂਝੇ ਨਹੀਂ ਕਰ ਸਕਦੇ, ਪ੍ਰਗਟ ਨਹੀਂ ਕਰ ਸਕਦੇ। ਸੋ ਇਹ ਮਹੱਤਵਪੂਰਨ ਸਾਧਨ ਹੈ ਕਿਉਂਕਿ ਅਸੀਂ ਮਨੁੱਖ ਆਪਦੀਆਂ ਇੱਛਾਵਾਂ ਦਾ, ਆਪਦੇ ਭਾਵਾਂ ਦਾ, ਆਪਦੇ ਵਿਚਾਰਾਂ ਦਾ ਸੰਚਾਰ ਹੈ ਜਿਹੜਾ ਉਹ ਭਾਸ਼ਾ ਰਾਹੀਂ ਕਰਦਾ ਹੈ। ਸੋ ਇਸੇ ਕਰਕੇ ਇਹਨੂੰ ਬਹੁਤ ਮਹੱਤਵਪੂਰਨ ਮੰਨਿਆ ਜਾਂਦਾ ਹੈ। ਚਿੰਨਾਤਮਕ ਮਾਨਵੀ ਵਰਤਾਰਾ ਹੈ। ਚਿੰਨਾਤਮਕ, ਬਿਲਕੁਲ ਜੀ, ਭਾਸ਼ਾ ਨੂੰ ਬਹੁਤ ਸਾਰੇ ਵਿਦਵਾਨ ਚਿੰਨਾਤਮਕ ਮੰਨਦੇ ਆ। ਬਲਾਕ ਤੇ ਟਰੈਗਰ ਭਾਸ਼ਾ ਵਿਗਿਆਨੀ ਹੈ ਜਿਹੜੇ, ਉਹ ਕਹਿੰਦੇ ਆ ਵੀ ਭਾਸ਼ਾ ਆਪ ਹੁਦਰੇ ਚਿੰਨ੍ਹਾਂ ਦਾ ਸਮੂਹ ਹੈ। ਸਾਸਿਊਰ ਹੈ ਜਿਹੜਾ, ਉਹ ਭਾਸ਼ਾ ਨੂੰ ਸਾਈਨ ਸਿਸਟਮ ਕਹਿੰਦਾ ਹੈ, ਚਿੰਨ੍ਹ ਪ੍ਰਣਾਲੀ ਕਹਿੰਦਾ ਉਹ।
ਉਹ ਸਾਈਨ ਸ਼ਬਦ ਵਰਤਦਾ। ਉਹ ਕਹਿੰਦਾ ਵੀ ਭਾਸ਼ਾ ਇੱਕ ਚਿੰਨ੍ਹ ਪ੍ਰਣਾਲੀ ਹੈ ਤੇ ਚਿੰਨ੍ਹ ਆਪ ਹੁਦਰੇ ਹੁੰਦੇ ਆ। ਸੋ ਇੱਕ ਚਿੰਨ੍ਹਾਤਮਕ ਵਰਤਾਰਾ ਹੈ। ਔਰ ਅਗਲੀ ਗੱਲ ਮਾਨਵੀ ਵਰਤਾਰਾ ਹੈ। ਸਭ ਤੋਂ ਖਾਸ ਗੱਲ ਹੈ ਜਿਹੜੀ ਵੀ ਭਾਸ਼ਾ ਉਹ ਮਾਨਵ ਦੀ ਦੇਣ ਹੈ, ਮਾਨਵ ਮਨੁੱਖ ਨੇ ਬਣਾਈ ਹੈ ਭਾਸ਼ਾ, ਇਹ ਮਾਨਵੀ ਵਰਤਾਰਾ ਹੈ, ਪਸ਼ੂਆਂ ਦੀ ਭਾਸ਼ਾ ਨਹੀਂ ਹੁੰਦੀ ਕੋਈ। ਹੁਣ ਤੁਸੀਂ ਆਖੋਗੇ ਵੀ ਨਹੀਂ ਸਰ, ਪਸ਼ੂਆਂ ਦੀ ਭਾਸ਼ਾ ਹੁੰਦੀ ਹੈ। ਜਿਹੜੀ ਪਸ਼ੂਆਂ ਦੀ ਭਾਸ਼ਾ ਹੁੰਦੀ ਹੈ ਨਾ, ਤਾਂ ਉਹ ਧੁਨੀਆਤਮਕ ਹੁੰਦੀ ਹੈ ਹਮੇਸ਼ਾ, ਗੈਰ ਮਾਨਵੀ ਵਰਤਾਰਾ ਨਹੀਂ ਹੋ ਸਕਦੀ ਹੁੰਦੀ ਭਾਸ਼ਾ ਕਦੇ। ਇਹ ਕੁਐਸਚਨ ਬਹੁਤ ਆਉਂਦਾ। ਭਾਸ਼ਾ ਇੱਕ ਮਾਨਵੀ ਵਰਤਾਰਾ ਹੁੰਦੀ ਹੈ ਹਮੇਸ਼ਾ, ਭਾਸ਼ਾ ਇੱਕ ਮਾਨਵੀ ਵਰਤਾਰਾ ਹੈ। ਭਾਸ਼ਾ ਦੇ ਰਾਹੀਂ ਹੀ ਮਨੁੱਖ ਆਪਦੇ ਵਿਚਾਰ ਹੈ ਜਿਹੜੇ, ਉਹ ਆਪਦੀਆਂ ਭਾਵਨਾਵਾਂ ਜਿਹੜੀਆਂ ਜਿਹੜੀਆਂ ਇੱਛਾਵਾਂ ਉਹ ਆਦਾਨ ਪ੍ਰਦਾਨ ਕਰਦਾ, ਦੂਜਿਆਂ ਦੇ ਨਾਲ ਉਹ ਸਾਂਝੇ ਕਰਦਾ। ਇਸੇ ਕਰਕੇ ਇਹਨੂੰ ਸੰਚਾਰ ਦਾ ਸਾਧਨ ਜਿਹੜਾ ਉਹ ਮੰਨਿਆ ਜਾਂਦਾ ਭਾਸ਼ਾ ਨੂੰ। ਔਰ ਇੱਕ ਹੋਰ ਗੱਲ ਭਾਸ਼ਾ ਸੰਬੰਧੀ ਉਹ ਇਹ ਵੀ ਭਾਸ਼ਾ ਸੰਚਾਰ ਮੁੱਖ ਹੈ ਬਿਲਕੁਲ, ਪਰ ਜਿਹੜਾ ਸੰਚਾਰ ਹੈ ਉਹ ਉਚਾਰ ਮੁੱਖ ਹੁੰਦਾ ਹਮੇਸ਼ਾ, ਉਚਾਰ ਮੁੱਖ, ਉਹ ਉਚਰਤ ਹੈ, ਕਿਉਂਕਿ ਅਸੀਂ ਸੰਚਾਰ ਮੌਖਿਕ ਰੂਪ 'ਚ ਕਰਦੇ ਹਾਂ, ਅਸੀਂ ਸੰਚਾਰ ਜਿਹੜਾ ਉਹ ਬੋਲ ਕੇ ਕਰਦੇ ਹਾਂ। ਇਸੇ ਕਰਕੇ ਕਿਹਾ ਜਾਂਦਾ ਵੀ ਭਾਸ਼ਾ ਸੰਚਾਰ ਦਾ ਮਾਧਿਅਮ ਹੈ। ਠੀਕ ਹੈ। ਸੋ ਇਕੱਲੇ ਸੰਚਾਰ ਨਾਲ ਸੰਬੰਧਿਤ ਨਹੀਂ ਹੈ ਭਾਸ਼ਾ। ਭਾਸ਼ਾ ਦੇ ਵਿੱਚ ਮੈਂ ਚਾਰ ਤੁਹਾਨੂੰ ਗੱਲਾਂ ਕਰਾਈਆਂ ਵੀ ਬਹੁਤ ਜਟਲ ਹੈ, ਮਹੱਤਵਪੂਰਨ ਹੈ, ਚਿੰਨ੍ਹਾਤਮਕ ਹੈ ਤੇ ਮਾਨਵੀ ਵਰਤਾਰਾ ਹੈ। ਬਿਲਕੁਲ ਗੈਰ ਮਾਨਵੀ ਵਰਤਾਰਾ ਕਦੇ ਨਹੀਂ ਹੋ ਸਕਦੀ ਹੁੰਦੀ ਭਾਸ਼ਾ। ਭਾਸ਼ਾ ਹਮੇਸ਼ਾ ਹੀ ਮਾਨਵੀ ਵਰਤਾਰਾ ਹੁੰਦੀ ਹੈ। ਆਂਦਰੇ ਮਾਰਤੀਨੇ ਨੇ ਦੋ ਪੱਖਾਂ ਦੀ ਗੱਲ ਕੀਤੀ ਹੈ ਇਸ ਚੀਜ਼ ਨੂੰ ਸਮਝਾਉਣ ਦੇ ਲਈ। ਉਹ ਕਹਿੰਦਾ ਵੀ ਇੱਕ ਵਾਕਾਤਮਕ ਪੱਖ ਹੁੰਦਾ, ਮਾਨਵੀ ਵਰਤਾਰੇ ਨੂੰ ਸਮਝਾਉਂਦਾ ਜਦੋਂ ਆਂਦਰੇ ਮਾਰਤੀਨੇ, ਉਹ ਕਹਿੰਦਾ ਇੱਕ ਵਾਕਾਤਮਕ ਪੱਖ ਹੁੰਦਾ, ਦੂਜਾ ਧੁਨੀਆਤਮਕ ਪੱਖ ਹੁੰਦਾ। ਸੋ ਮਨੁੱਖ ਦਾ ਜਿਹੜਾ ਉਚਾਰਨ ਹੈ ਨਾ, ਉਹ ਵਾਕਾਤਮਕ ਹੈ, ਧੁਨੀਆਤਮਕ ਨਹੀਂ ਹੈ। ਧੁਨੀਆਤਮਕ ਪਸ਼ੂਆਂ ਦਾ। ਸੋ ਪਸ਼ੂ ਭਾਸ਼ਾ ਜਿਹੜੀ ਉਹ ਇਕਹਿਰੀ ਗੋਂਦ ਹੁੰਦੀ ਹੈ, ਜਿਹੜੀ ਮਾਨਵੀ ਭਾਸ਼ਾ ਹੈ ਉਹਦੀ ਦੋਹਰੀ ਗੋਂਦ ਹੁੰਦੀ ਹੈ। ਉਹਦੇ ਵਿੱਚ ਦੋ ਗੱਲਾਂ ਹੁੰਦੀਆਂ, ਦੋ ਪੱਖ ਹੁੰਦੇ ਆ, ਇੱਕ ਹੁੰਦਾ ਵਾਕਾਤਮਕ, ਦੂਜਾ ਹੁੰਦਾ ਧੁਨੀਆਤਮਕ। ਸੋ ਜਿਵੇਂ ਮੈਂ ਗੱਲ ਸ਼ੁਰੂ ਕੀਤੀ ਹੈ ਵੀ ਇਹ ਇਹਨੂੰ ਇੱਕ ਪਰਿਭਾਸ਼ਾ 'ਚ ਨਹੀਂ ਬੰਨ੍ਹਿਆ ਜਾ ਸਕਦਾ, ਇਹ ਸਮਝ ਤੇ ਡਿਪੈਂਡ ਕਰਦੀ ਹੈ। ਅਲੱਗ-ਅਲੱਗ ਵਿਦਵਾਨਾਂ ਨੇ ਅਲੱਗ-ਅਲੱਗ ਪਰਿਭਾਸ਼ਾਵਾਂ ਸਾਨੂੰ ਦਿੱਤੀਆਂ, ਜਿਹੜੀਆਂ ਆਪਾਂ ਅਗਾਂਹ ਜਾ ਕੇ ਕਰਾਂਗੇ। ਮੈਂ ਉਮੀਦ ਕਰਦਾ ਵੀ ਇੱਥੋਂ ਤੱਕ ਇਹ ਕਨਸੈਪਟ ਤੁਹਾਡੇ ਕਲੀਅਰ ਹੋਇਆ ਹੋਣਾ। ਹੁਣ ਪਰਿਭਾਸ਼ਾ ਦੀ ਜਦੋਂ ਗੱਲ ਕਰਦੇ ਆ ਵੀ ਭਾਸ਼ਾ ਕੀ ਹੈ, ਪਹਿਲੀ ਗੱਲ ਭਾਸ਼ਾ ਜਿਹੜਾ ਸ਼ਬਦ ਹੈ ਨਾ, ਉਹ ਸੰਸਕ੍ਰਿਤ ਸ਼ਬਦ ਭਾਸ਼ ਤੋਂ ਆਇਆ ਹੈ, ਭਾਸ਼ ਤੋਂ, ਜਿਹਦਾ ਅਰਥ ਹੈ ਬੋਲਣਾ, ਕਹਿਣਾ ਜਾਂ ਸੰਬੋਧਨ ਕਰਨਾ।
ਵਾਰਤਾਲਾਪ ਕਰਨਾ, ਜਾਂ ਫਿਰ ਨਿਰੂਪਣ ਕਰਨਾ, ਜਾਂ ਫਿਰ ਵਰਣਨ ਕਰਨਾ। ਇਹਦੇ ਕਈ ਅਰਥ ਲੈਂਦੇ ਆ। ਭਾਸ਼ਾ ਜਿਹੜਾ ਸ਼ਬਦ ਹੈ ਸਾਡਾ ਪੰਜਾਬੀ ਦਾ, ਉਹ ਸੰਸਕ੍ਰਿਤ ਸ਼ਬਦ ਜਾਂ ਧਾਤੂ ਭਾਸ਼ ਤੋਂ ਆਇਆ ਹੋਇਆ ਹੈ, ਜਿਹਦਾ ਅਰਥ ਹੈ ਬੋਲਣਾ, ਕਹਿਣਾ, ਸੰਬੋਧਨ ਕਰਨਾ, ਵਾਰਤਾਲਾਪ ਕਰਨਾ, ਨਿਰੂਪਣ ਕਰਨਾ ਜਾਂ ਵਰਣਨ ਕਰਨਾ। ਸੋ ਭਾਸ਼ਾ ਦੇ ਨਾਲ ਇੱਕ ਪਿਛੇਤਰ ਲੱਗ ਗਿਆ ਆ, ਇਹ ਭਾਸ਼ਾ ਬਣ ਗਈ, ਭਾਸ਼ ਤੋਂ ਭਾਸ਼ਾ ਬਣੀ ਹੈ। ਸੋ ਭਾਸ਼ਾ ਪਹਿਲੀ ਗੱਲ ਤਾਂ ਇੱਕ ਇਸਤਰੀ ਲਿੰਗ ਸ਼ਬਦ ਹੈ। ਭਾਸ਼ਾ ਬੋਲੀ ਜਾਂਦੀ ਹੈ, ਭਾਸ਼ਾ ਬੋਲਿਆ ਨਹੀਂ ਜਾਂਦਾ, ਭਾਸ਼ਾ ਪੜ੍ਹੀ ਜਾਂਦੀ ਹੈ, ਭਾਸ਼ਾ ਪੜ੍ਹਿਆ ਨਹੀਂ ਜਾਂਦਾ। ਸੋ ਇਸਤਰੀ ਲਿੰਗ ਪਿਛੇਤਰ ਜੁੜਨ ਕਰਕੇ ਇਸਤਰੀ ਲਿੰਗ ਨਾਮ ਬਣ ਗਿਆ ਹੈ ਭਾਸ਼ਾ। ਭਾਸ਼ਾ ਹੁਣ ਕੀ ਬਣ ਗਈ? ਭਾਸ਼ਾ ਦਾ ਅਰਥ ਹੋ ਗਿਆ ਵੀ ਉਹ ਕਰਮ ਜਾਂ ਉਹ ਕਿਰਿਆ ਜਿਹੜਾ ਬੋਲਿਆ ਜਾਵੇ, ਜਿਹੜਾ ਭਾਖਿਆ ਜਾਵੇ। ਬਿਲਕੁਲ ਭਾਸ਼ਾ ਦਾ ਅਰਥ ਹੈ ਕੋਈ ਬੋਲਣਾ, ਕੋਈ ਕਹਿਣਾ, ਕੋਈ ਵਾਰਤਾਲਾਪ ਕਰਨਾ, ਕੋਈ ਨਿਰੂਪਣ ਕਰਨਾ, ਕੋਈ ਵਰਣਨ ਕਰਨਾ। ਬੋਲਣਾ ਮਤਲਬ ਕਿਤੇ ਨਾ ਕਿਤੇ ਜਾ ਕੇ ਜੀਭ ਨਾਲ ਜੁੜ ਜਾਂਦੀ ਹੈ ਗੱਲ ਸਾਡੇ। ਸੋ ਮੱਧਕਾਲੀ ਜਾਂ ਅਤੀਤਕਾਲੀ, ਆਦਿਕਾਲ ਦੇ ਵਿੱਚ ਜਾਂ ਮੱਧਕਾਲ ਦੇ ਵਿੱਚ ਇਹਦੇ ਲਈ ਇੱਕ ਭਾਖਾ ਜਾਂ ਭਾਖਿਆ ਸ਼ਬਦ ਵੀ ਪ੍ਰਚਲਿਤ ਰਿਹਾ। ਭਾਖ, ਠੀਕ ਹੈ, ਸਾਡੇ ਗੁਰਬਾਣੀ 'ਚ ਵੀ ਆਉਂਦਾ ਵੀ ਭਾਖਿਆ। ਫਿਰ ਆਪਾਂ ਨਾਰਮਲ ਸ਼ਬਦ ਵੀ ਇੱਕ ਸ਼ਬਦ ਵਰਤਦੇ ਹਾਂ ਗੁਰਬਾਣੀ ਦੀ ਤੁਕ ਹੈ, ਭਾਖਿਆ ਪਉ ਅਪਾਰ, ਮਤਲਬ ਵੀ ਜਿਹੜੀ ਚੀਜ਼ ਬੋਲੀ ਜਾਵੇ, ਜਿਹੜਾ ਕਰਮ ਭਾਖਿਆ ਜਾਵੇ। ਠੀਕ ਹੈ ਬਈ। ਭਾਸ਼ਾ ਦੇ ਵਿੱਚ ਸਾਡੇ ਕੋਲੇ ਜਿਹੜਾ ਭਾਸ਼ਾ ਸ਼ਬਦ ਪੰਜਾਬੀ ਦਾ ਤਾਂ ਅਸੀਂ ਕਹਿਤਾ ਵੀ ਇਹ ਸੰਸਕ੍ਰਿਤ ਦੇ ਭਾਸ਼ ਧਾਤੂ ਤੋਂ ਆਇਆ। ਕਈ ਵਾਰੀ ਸਾਨੂੰ ਹੁਣ ਕੁਐਸਚਨ ਆ ਜਾਂਦਾ ਇਹਦੇ ਵਿੱਚ, ਇਹਦੇ ਵਿੱਚ ਕਈ ਵਾਰੀ ਇਹ ਕੁਐਸਚਨ ਆ ਜਾਂਦਾ ਸਾਨੂੰ ਵੀ ਲੈਂਗੁਏਜ ਸ਼ਬਦ ਕਿਹੜੀ ਭਾਸ਼ਾ ਤੋਂ ਆਇਆ ਹੈ, ਕਿਉਂਕਿ ਅੰਗਰੇਜ਼ੀ ਦੇ ਵਿੱਚ ਭਾਸ਼ਾ ਨੂੰ ਲੈਂਗੁਏਜ ਕਿਹਾ ਜਾਂਦਾ ਹੈ। ਤੇ ਇਹ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਸ਼ਬਦ ਹੈ ਇਹ ਲਤੀਨੀ ਭਾਸ਼ਾ ਦੇ ਲਿੰਗੁਆ ਸ਼ਬਦ ਤੋਂ ਆਇਆ, ਲਿੰਗੁਆ ਤੋਂ, ਲਿੰਗੁਆ ਤੋਂ। ਤੇ lingua, L I N G U A, lingua, ਜਿਹਦਾ ਅਰਥ ਹੈ ਜੀਭ, ਜੀਭ। ਔਰ ਅੰਗਰੇਜ਼ੀ ਦੇ ਵਿੱਚ ਲੈਂਗੁਏਜ ਸ਼ਬਦ ਵਰਤਦੇ ਆ। ਯੂਰਪ ਦੀਆਂ ਜਿਹੜੀਆਂ ਕਈ ਭਾਸ਼ਾਵਾਂ, ਯੂਰਪ ਦੀਆਂ ਜਿਹੜੀਆਂ ਕਈ ਭਾਸ਼ਾਵਾਂ ਹੈਗੀਆਂ, ਜਿਵੇਂ ਅੰਗਰੇਜ਼ੀ ਦੇ ਵਿੱਚ ਤਾਂ ਅਸੀਂ ਲੈਂਗੁਏਜ ਸ਼ਬਦ ਵਰਤ ਲੈਂਦੇ ਹਾਂ। ਜਿਹੜਾ ਫ੍ਰੈਂਚ ਹੈ, ਫ੍ਰੈਂਚ ਵਰਡ, ਫ੍ਰੈਂਚ ਦੇ ਵਿੱਚ ਲੈਂਗੁਏਜ ਜਿਹੜਾ ਸ਼ਬਦ ਹੈ ਉਹ ਲੈਂਗ ਤੋਂ ਆਇਆ, L A N G U E, ਲੈਂਗੁਏ ਵੀ ਕਿਹਾ ਜਾਂਦਾ ਇਹਨੂੰ, ਲੈਂਗੁਏ ਫ੍ਰੈਂਚ ਵਰਡ ਇਹਦੇ ਲਈ ਯੂਜ਼ ਹੁੰਦਾ। ਇਟਾਲੀਅਨ ਜਿਹੜਾ ਸ਼ਬਦ ਹੈ ਉਹ ਲਿੰਗੁਆ, L I N G U A, ਇਹ ਇਟਲੀ ਦੇ ਵਿੱਚ ਵਰਡ ਜਿਹੜਾ ਉਹ ਲਿੰਗੁਆ ਤੋਂ ਲੈਂਗੁਏਜ ਬਣਿਆ। ਤੇ ਐਂ ਸਪੇਨੀ ਜਿਹੜਾ ਸ਼ਬਦ ਹੈ ਲੈਂਗੁਆ, L E N G U A, ਲੈਂਗੁਆ, ਉਹ ਲੈਂਗੁਏ ਲੈਂਗੁਆ ਤੋਂ ਲੈਂਗੁਏਜ ਹੈ ਜਿਹੜਾ ਉਹ ਬਣਿਆ। ਸੋ ਇਹਨਾਂ ਦੇ ਸਾਰਿਆਂ ਦੇ ਅਰਥ ਵੀ ਜੀਭ ਹੈ, ਜੀਭ ਲੈਂਦੇ ਹਾਂ ਅਸੀਂ, ਠੀਕ ਹੈ। ਜੀਭ ਸਾਡੇ ਕੋਲੇ ਅਸੀਂ ਉਰਦੂ ਦੇ ਵਿੱਚ ਜ਼ੁਬਾਨ ਸ਼ਬਦ ਜਿਹੜਾ ਵਰਤਦੇ ਹਾਂ ਤੇ ਐ ਅਰਬੀ ਫਾਰਸੀ ਦੇ ਵਿੱਚ ਜਿਹੜਾ ਲਿਸਾਨ ਸ਼ਬਦ ਵਰਤਦੇ ਹਾਂ, ਲਿਸਾਨ, ਲੱਲੇ ਸਿਹਾਰੀ ਸੱਸੇ ਕੰਨਾ ਨੰਨਾ, ਲਿਸਾਨ, ਤੇ ਉਰਦੂ ਦੇ ਵਿੱਚ ਜ਼ੁਬਾਨ, ਜ਼ੱਜੇ ਔਂਕੜ ਬੱਬੇ ਕੰਨਾ ਨੰਨਾ, ਜ਼ੁਬਾਨ। ਤਾਂ ਉੱਥੇ ਵੀ ਜਿਹੜਾ ਉਹਨਾਂ ਦਾ ਅਰਥ ਉਹ ਜੀਭ ਹੈ, ਉੱਥੇ ਵੀ ਜਿਹੜਾ ਉਹਨਾਂ ਦਾ ਅਰਥ ਹੈ ਉਹ ਜੀਭ ਹੈ। ਸੋ ਭਾਸ਼ਾ, ਜੇ ਅਸੀਂ ਇਹਨਾਂ ਸਾਰੇ ਸ਼ਬਦਾਂ ਨੂੰ ਸਮ ਅਪ ਕਰਦੇ ਹਾਂ ਤਾਂ ਭਾਸ਼ਾ ਹੈ ਜਿਹੜੀ ਉਹ ਜੀਭ ਰਾਹੀਂ ਉਤਪੰਨ ਬੋਲਾਂ ਦਾ ਸਮੂਹ ਹੁੰਦੀ ਹੈ। ਭਾਸ਼ਾ ਕੀ ਹੁੰਦੀ ਹੈ? ਜੀਭ ਰਾਹੀਂ ਉਤਪੰਨ ਬੋਲਾਂ ਦਾ ਸਮੂਹ ਹੈ, ਚਾਹੇ ਉਹ ਭਾਸ਼ਾ ਹੈ, ਚਾਹੇ ਉਹ ਲੈਂਗੁਏਜ ਹੈ, ਚਾਹੇ ਉਹ ਲਿੰਗੁਆ ਹੈ, ਚਾਹੇ ਉਹ ਲੈਂਗੁਆ ਹੈ, ਚਾਹੇ ਉਹ ਕੋਈ ਵੀ, ਉਰਦੂ ਦੇ ਵਿੱਚ ਜ਼ੁਬਾਨ ਹੈ, ਅਰਬੀ ਫਾਰਸੀ ਦੇ ਵਿੱਚ ਲਿਸਾਨ ਹੈ, ਇਹਦਾ ਅਰਥ ਹੈ ਜੀਭ। ਸੋ ਓਵਰਆਲ ਜਿਹੜੀ ਪਰਿਭਾਸ਼ਾ ਭਾਸ਼ਾ ਦੀ ਬਣਦੀ ਹੈ ਉਹ ਬਣਦੀ ਹੈ ਵੀ ਭਾਸ਼ਾ ਜੀਭ ਰਾਹੀਂ ਉਤਪੰਨ ਬੋਲਾਂ ਦਾ ਜਿਹੜਾ ਉਹ ਸਮੂਹ ਹੁੰਦੀ ਹੈ। ਮੈਂ ਉਮੀਦ ਕਰਦਾ ਵੀ ਤੁਹਾਨੂੰ ਭਾਸ਼ਾ ਦੇ ਜਿਹੜੇ ਅਰਥ ਹੈ, ਸ਼ਬਦੀ ਅਰਥ, ਉਹ ਬਿਲਕੁਲ ਕਲੀਅਰ ਹੋ ਗਏ ਹੋਣੇ ਆ ਬਾਈ। ਤਾਂ ਹੁਣ ਭਾਸ਼ਾ ਦੀਆਂ ਜਦੋਂ ਪਰਿਭਾਸ਼ਾਵਾਂ ਕੀਤੀਆਂ ਜਾਂਦੀਆਂ ਤਾਂ ਅਸੀਂ ਚਾਰ ਤਰ੍ਹਾਂ ਨਾਲ ਇਹਨੂੰ ਪਰਿਭਾਸ਼ਿਤ ਕਰਦੇ ਹਾਂ ਮੋਸਟਲੀ ਜਿਹੜੇ ਭਾਸ਼ਾ ਵਿਗਿਆਨੀ ਹੈ। ਪਹਿਲੀ ਵੀ ਭਾਸ਼ਾ ਮਾਧਿਅਮ ਮੁੱਖ ਹੁੰਦੀ ਹੈ। ਪਹਿਲੀ ਗੱਲ ਹੈ, ਚਾਰ ਪੱਖ ਹੈ ਇਹਦੇ, ਵੀ ਭਾਸ਼ਾ ਮਾਧਿਅਮ ਮੁੱਖ ਹੁੰਦੀ ਹੈ। ਬਿਲਕੁਲ ਜਿਹੜੇ ਇਤਿਹਾਸਵਾਦੀ ਭਾਸ਼ਾ ਵਿਗਿਆਨੀ ਹੈ, ਇਤਿਹਾਸਿਕ ਭਾਸ਼ਾ ਵਿਗਿਆਨੀ ਹੈ ਜਿਹੜੇ ਸਾਡੇ, ਉਹ ਇਹਨੂੰ ਮਾਧਿਅਮ ਵਜੋਂ ਦੇਖਦੇ ਆ ਵੀ ਭਾਸ਼ਾ ਮਾਧਿਅਮ ਹੈ। ਕਾਹਦਾ ਮਾਧਿਅਮ ਹੈ? ਭਾਸ਼ਾ ਰਾਹੀਂ ਵਿਚਾਰਾਂ ਤੇ ਇੱਛਾਵਾਂ ਪ੍ਰਗਟ ਕੀਤੀਆਂ ਜਾਂਦੀਆਂ। ਭਾਸ਼ਾ ਵਿਚਾਰਾਂ ਤੇ ਇੱਛਾਵਾਂ ਨੂੰ ਪ੍ਰਗਟ ਕਰਨ ਦਾ, ਸੰਚਾਰਿਤ ਕਰਨ ਦਾ ਇੱਕ ਮਾਧਿਅਮ ਹੈ। ਸਾਪਿਰ ਪਰਿਭਾਸ਼ਾ ਦਿੰਦਾ ਹੈ, ਉਹ ਵੀ ਭਾਸ਼ਾ ਸੰਬੰਧੀ ਇਹੀ ਕਹਿੰਦਾ ਵੀ ਭਾਸ਼ਾ ਵਿਚਾਰਾਂ, ਭਾਵਾਂ ਤੇ ਇੱਛਾਵਾਂ ਦਾ ਮਾਧਿਅਮ ਹੈ, ਉਹਨਾਂ ਦੇ ਇਜ਼ਹਾਰ ਦਾ ਮਾਧਿਅਮ ਹੈ, ਜਿਹੜਾ ਚਿੰਨ੍ਹਾਂ ਦੇ ਸਿਸਟਮ ਦੇ ਆਧਾਰਿਤ ਹੈ। Language is a sign system, ਜਿਹੜਾ ਚਿੰਨ੍ਹਾਂ ਦੇ ਸਿਸਟਮ ਤੇ ਆਧਾਰਿਤ ਹੈ। ਕਲੀਅਰ ਹੈ ਬਈ? ਸੋ ਮਾਧਿਅਮ ਮੁੱਖ, ਇਤਿਹਾਸਕ ਭਾਸ਼ਾ ਵਿਗਿਆਨੀ ਇਹਨੂੰ ਮਾਧਿਅਮ ਮੁੱਖ ਮੰਨਦੇ ਆ ਵੀ ਭਾਸ਼ਾ ਮਾਧਿਅਮ ਹੈ ਵਿਚਾਰਾਂ ਨੂੰ ਪ੍ਰਗਟ ਕਰਨ ਦਾ, ਇੱਛਾਵਾਂ ਨੂੰ ਪ੍ਰਗਟ ਕਰਨ ਦਾ, ਭਾਵਾਂ ਨੂੰ ਪ੍ਰਗਟ ਕਰਨ ਦਾ ਇੱਕ ਮਾਧਿਅਮ ਹੈ, ਇੱਕ ਮੀਡੀਅਮ ਹੈ। Language is a medium. ਦੂਸਰੀ ਜਿਹੜਾ ਪੱਖ ਹੈ ਸਾਡੇ ਕੋਲੇ, ਉਹ ਹੈ ਸਿਸਟਮ ਮੁੱਖ ਪਰਿਭਾਸ਼ਾ, ਸਿਸਟਮ। ਠੀਕ ਹੈ। ਹੁਣ ਕਈ ਭਾਸ਼ਾ ਵਿਗਿਆਨੀ ਉਹ ਇਹਨੂੰ ਸਿਸਟਮ ਮੰਨਦੇ ਆ ਵੀ ਭਾਸ਼ਾ ਇੱਕ ਸਿਸਟਮ ਹੈ, ਇੱਕ ਵਿਵਸਥਾ ਹੈ, ਜਿਹਨੂੰ ਸਮਾਜ ਨੇ, ਮਨੁੱਖੀ ਸਮਾਜ ਨੇ ਆਪਸੀ ਸਮਝੌਤੇ ਦੁਆਰਾ ਸਿਰਜਿਆ ਜਾਂ ਪੈਦਾ ਕੀਤਾ। ਸਿਸਟਮ ਹੈ। ਸਾਡੇ ਕੋਲੇ ਬਲਾਕ ਤੇ ਟਰੈਗਰ ਦੋ ਭਾਸ਼ਾ ਵਿਗਿਆਨੀ ਹੈ, ਉਹ ਭਾਸ਼ਾ ਨੂੰ ਆਪ ਹੁਦਰੇ ਭਾਸ਼ਿਕ ਚਿੰਨ੍ਹਾਂ ਦਾ ਸਿਸਟਮ ਮੰਨਦੇ ਆ। ਉਹ ਕੀ ਕਹਿੰਦੇ ਆ ਵੀ ਭਾਸ਼ਾ ਆਪ ਹੁਦਰੇ ਭਾਸ਼ਿਕ ਚਿੰਨ੍ਹਾਂ ਦਾ ਇੱਕ ਸਿਸਟਮ ਹੈ, ਜਿਨ੍ਹਾਂ ਰਾਹੀਂ ਇੱਕ ਗਰੁੱਪ, ਇੱਕ ਭਾਸ਼ਾਈ ਗਰੁੱਪ ਦੂਜੇ ਭਾਸ਼ਾਈ ਗਰੁੱਪ ਦੇ ਨਾਲ ਸੰਚਾਰ ਕਰਦਾ ਜਾਂ ਸਹਿਯੋਗ ਕਰਦਾ। ਸੋ ਇਹਨੂੰ ਸਿਸਟਮ ਮੰਨਦੇ ਆ। ਹੈਰਿਸ ਭਾਸ਼ਾ ਵਿਗਿਆਨੀ ਹੈ ਸਾਡਾ, ਉਹ ਵੀ ਭਾਸ਼ਾ ਨੂੰ ਧੁਨੀਆਤਮਕ ਚਿੰਨ੍ਹਾਂ ਦਾ ਸਿਸਟਮ ਕਹਿੰਦਾ। ਉਹ ਕਹਿੰਦਾ ਵੀ ਭਾਸ਼ਾ ਇੱਕ ਅਜਿਹਾ ਧੁਨੀਆਤਮਕ ਚਿੰਨ੍ਹਾਂ ਦਾ ਸਿਸਟਮ ਹੈ ਜਿਸ ਦੁਆਰਾ ਅਨੁਭਵ ਤੇ ਭਾਵਾਂ ਦਾ ਸੰਚਾਰ ਕੀਤਾ ਜਾਂਦਾ ਹੈ ਜਾਂ ਸੰਚਾਰਯੋਗ ਜਿਹੜੇ ਅਨੁਭਵ ਹੈ ਜਾਂ ਭਾਵ ਹੈ ਉਹਨਾਂ ਨੂੰ ਪ੍ਰਗਟ ਕੀਤਾ ਜਾਂਦਾ ਹੈ। ਸੋ ਮਾਧਿਅਮ ਮੁੱਖ ਹੁੰਦੀ ਹੈ ਭਾਸ਼ਾ। ਦੂਜੀ ਗੱਲ, ਭਾਸ਼ਾ ਸਿਸਟਮ ਮੁੱਖ ਹੁੰਦੀ ਹੈ। ਤੀਸਰੀ ਗੱਲ ਜਿਹੜੀ ਹੈ ਉਹ ਸੰਰਚਨਾ, ਜਿਹੜਾ ਤੀਸਰਾ ਪੱਖ ਹੈ ਵੀ ਭਾਸ਼ਾ ਸੰਰਚਨਾ ਮੂਲਕ ਹੁੰਦੀ ਹੈ ਜਾਂ ਭਾਸ਼ਾ ਦੀ ਜਿਹੜੀ ਹੋਂਦ ਹੈ ਉਹ ਸੰਰਚਨਾ ਮੂਲਕ ਹੁੰਦੀ ਹੈ। ਬਿਲਕੁਲ, ਬਹੁਤ ਸਾਰੇ ਜਿਹੜੇ ਭਾਸ਼ਾ ਵਿਗਿਆਨੀ ਹੈ ਉਹ ਭਾਸ਼ਾ ਨੂੰ ਸੰਰਚਨਾ ਮੂਲਕ ਮੰਨਦੇ ਆ। ਉਹ ਕਹਿੰਦੇ ਵੀ ਭਾਸ਼ਾ ਹੈ ਉਹ ਇੱਕ ਸੰਰਚਨਾਤਮਕ ਸੰਬੰਧਾਂ ਦੀ ਇੱਕ ਪ੍ਰਣਾਲੀ ਹੈ। ਠੀਕ ਹੈ। ਉਹ ਕਹਿੰਦੇ ਆ ਵੀ ਜਿਹੜੀ ਭਾਸ਼ਾ ਹੈ ਉਹ ਇੱਕ ਸਿਸਟਮ ਵਜੋਂ ਕੰਮ ਕਰਦੀ ਹੈ, ਪਰ ਸਿਸਟਮ ਦੇ ਵਿੱਚ ਹਰ ਸਿਸਟਮ ਦੀ ਇੱਕ ਆਪਦੀ ਸੰਰਚਨਾ ਹੁੰਦੀ ਹੈ, ਇੱਕ ਸਟਰਕਚਰ ਹੁੰਦਾ ਹੈ। ਬਿਲਕੁਲ, ਜਿਹੜੀ ਆਪਾਂ ਭਾਸ਼ਾ ਸੰਬੰਧੀ ਗੱਲ ਕਰਦੇ ਹਾਂ ਭਾਸ਼ਾ ਦੀ ਇਕਾਈਆਂ ਦੀ, ਵੀ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਧੁਨੀ ਧੁਨੀ ਹੈ, ਧੁਨੀ ਤੋਂ ਬਾਅਦ ਭਾਵੰਸ਼ ਹੈ। ਭਾਵੰਸ਼ ਭਾਸ਼ਾ ਦੀ ਸਾਰਥਕ ਇਕਾਈ ਹੈ, ਛੋਟੀ ਤੋਂ ਛੋਟੀ। ਭਾਵੰਸ਼ਾਂ ਤੋਂ ਮਿਲ ਕੇ ਸ਼ਬਦ ਬਣਦਾ ਹੈ, ਸ਼ਬਦਾਂ ਤੋਂ ਮਿਲ ਕੇ ਵਾਕੰਸ਼ ਬਣਦੇ ਹੈ, ਵਾਕੰਸ਼ਾਂ ਤੋਂ ਮਿਲ ਕੇ ਉਪਵਾਕ ਬਣਦਾ ਹੈ, ਉਪਵਾਕ ਤੋਂ ਮਿਲ ਕੇ ਵਾਕ ਬਣਦੇ ਹੈ। ਤਾਂ ਇਹ ਸੰਰਚਨਾ ਹੈ ਭਾਸ਼ਾ ਦੀ। ਇਸੇ ਨੂੰ ਸੰਰਚਨਾ ਮੰਨਿਆ ਜਾਂਦਾ ਹੈ, ਕਿਉਂਕਿ ਭਾਸ਼ਾ ਦੇ ਜਿਹੜੇ ਤੱਤ ਹੈ ਉਹ ਇੱਕ ਰਿਸ਼ਤੇ 'ਚ ਬੱਝੇ ਹੈ ਤੇ ਜਿਹਨੂੰ ਸੰਰਚਨਾ ਆਖਿਆ ਜਾਂਦਾ ਹੈ। ਤਾਂ ਇਸ ਕਰਕੇ ਕਈ ਭਾਸ਼ਾ ਵਿਗਿਆਨੀ ਇਹਨੂੰ ਸੰਰਚਨਾ ਮੂਲਕ ਵੀ ਮੰਨਦੇ ਆ। ਔਰ ਤੀਸਰੀ ਜਿਹੜੀ, ਸੌਰੀ, ਜਿਹੜੀ ਚੌਥੀ ਗੱਲ ਹੈ, ਉਹ ਹੈ ਖੁਦ ਮੁਖਤਿਆਰ, ਵੀ ਭਾਸ਼ਾ ਇੱਕ ਖੁਦ ਮੁਖਤਿਆਰ ਹੋਂਦ ਮੂਲਕ ਸੰਸਥਾ ਹੈ। ਬਿਲਕੁਲ, ਕਈ ਭਾਸ਼ਾ ਵਿਗਿਆਨੀ ਇਹਨੂੰ ਖੁਦ ਮੁਖਤਿਆਰ ਪ੍ਰਕਿਰਿਆ ਕਹਿੰਦੇ ਆ, ਕਈ ਇਹਨੂੰ ਖੁਦ ਮੁਖਤਿਆਰ ਹੋਂਦ ਕਹਿੰਦੇ ਆ। ਭਾਸ਼ਾ ਇੱਕ ਖੁਦ ਮੁਖਤਿਆਰ ਹੋਂਦ ਹੈ। ਬਿਲਕੁਲ, ਇਹਨਾਂ ਦੇ ਵਿੱਚ, ਭਾਸ਼ਾ ਵਿਗਿਆਨੀਆਂ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਨਾਮ ਹੈ ਖੁਦ ਮੁਖਤਿਆਰ ਜਿਹੜਾ ਮੰਨਦਾ ਭਾਸ਼ਾ ਨੂੰ ਜਾਂ ਖੁਦ ਮੁਖਤਿਆਰ ਹੋਂਦ ਮੰਨਦਾ, ਉਹ ਸਾਸਿਊਰ ਹੈ। ਆਧੁਨਿਕ ਭਾਸ਼ਾ ਵਿਗਿਆਨੀ ਹੈ ਸਾਸਿਊਰ। ਸਾਸਿਊਰ ਬਹੁਤ ਜ਼ਿਆਦਾ ਫੇਮਸ ਆਧੁਨਿਕ ਭਾਸ਼ਾ ਵਿਗਿਆਨੀ ਹੈ। ਉਹਦੀ ਕਿਤਾਬ ਵੀ ਇੱਕ ਬਹੁਤ ਫੇਮਸ ਹੈ, ਜਿਹੜੀ ਅਕਸਰ ਪੇਪਰਾਂ 'ਚ ਆਉਂਦੀ ਹੈ। ਜਿੱਥੇ ਜਿੱਥੇ ਔਖਾ ਕੁਐਸਚਨ ਆਊਗਾ, ਉੱਥੇ ਉੱਥੇ ਇੱਥੋਂ ਕੁਐਸਚਨ ਆਉਂਦੇ ਆ। ਬਿਲਕੁਲ, ਹੁਣ ਕਈ ਬੱਚੇ ਭਾਸ਼ਾ ਨੂੰ ਉਹ ਸਿੰਪਲ ਪਰਿਭਾਸ਼ਾ ਦੇ ਤੌਰ 'ਤੇ ਪੜ੍ਹਦੇ ਆ। ਮੈਂ ਤੁਹਾਨੂੰ ਇੱਥੇ ਸਿੰਪਲ ਤੋਂ ਡਿਫੀਕਲਟ ਲੈਵਲ ਤੱਕ ਲੈ ਕੇ ਆਇਆ। ਸੰਚਾਰ ਤੋਂ ਲੈ ਕੇ ਮਾਧਿਅਮ ਮੁੱਖ ਹੈ, ਸੰਰਚਨਾ ਮੂਲਕ ਹੈ, ਹੋਂਦ ਮੂਲਕ ਹੈ, ਸਿਸਟਮ ਹੈ, ਉਹ ਸਾਰੇ ਪੱਖ ਕਲੀਅਰ ਕਰਾ ਰਿਹਾ ਤਾਂ ਕਿ ਸਾਡੇ ਪੇਪਰ 'ਚ ਆਉਣ ਵਾਲਾ ਸੌਖੇ ਤੋਂ ਸੌਖਾ ਤੇ ਔਖੇ ਤੋਂ ਔਖਾ ਜਿਹੜਾ ਕੁਐਸਚਨ ਆ ਉਹ ਕਲੀਅਰ ਹੋ ਸਕੇ। ਤਾਂ ਮੈਂ ਸਾਸਿਊਰ ਦੀ ਗੱਲ ਕਰ ਰਿਹਾ ਸੀ, ਮੈਂ ਖੁਦ ਮੁਖਤਿਆਰ ਹੋਂਦ ਦੀ ਗੱਲ ਕਰ ਰਿਹਾ ਸੀ ਭਾਸ਼ਾ ਦੀ। ਤਾਂ ਕਈ ਭਾਸ਼ਾ ਵਿਗਿਆਨੀ ਭਾਸ਼ਾ ਨੂੰ ਖੁਦ ਮੁਖਤਿਆਰ ਹੋਂਦ ਮੰਨਦੇ ਆ। ਅੰਗਰੇਜ਼ੀ ਦੇ ਵਿੱਚ ਇੱਕ ਸ਼ਬਦ ਵਰਤਿਆ ਜਾਂਦਾ ਇੱਥੇ ਭਾਸ਼ਾ ਲਈ, ਆਰਬੀਟਰੇਰੀ। ਆਰਬੀਟਰੇਰੀ ਵੀ ਆਪ ਹੁਦਰੀ ਹੁੰਦੀ ਹੈ ਭਾਸ਼ਾ, ਭਾਸ਼ਾ ਖੁਦ ਮੁਖਤਿਆਰ ਹੈ। ਠੀਕ ਹੈ, ਇੱਥੇ ਇਹ ਹੈ ਵੀ ਸਾਸਿਊਰ ਜਿਹੜਾ ਸਾਨੂੰ ਕਹਿੰਦਾ, ਸਾਸਿਊਰ ਜਿਹੜਾ ਭਾਸ਼ਾ ਵਿਗਿਆਨੀ ਹੈ, ਉਹ ਇਹਨੂੰ ਮੰਨਦਾ, ਕਹਿੰਦਾ ਵੀ ਭਾਸ਼ਾ ਦੇ ਜਿਹੜੇ ਚਿੰਨ੍ਹ ਹੈ ਉਹ ਆਪ ਹੁਦਰੇ ਹੁੰਦੇ ਆ, ਉਹ ਖੁਦ ਮੁਖਤਿਆਰ ਹੁੰਦੇ ਆ। ਉਹਦੇ ਕਹਿਣ ਦਾ ਮਤਲਬ ਹੈ ਵੀ ਜਿਹੜਾ ਸੰਬੰਧ ਹੈ ਸ਼ਬਦ ਤੇ ਅਰਥ ਦੇ ਵਿੱਚ, ਹਾਲਾਂਕਿ ਇਹ ਭਾਰਤੀ ਕਾਵਿ ਸ਼ਾਸਤਰ ਦੇ ਵਿੱਚ ਸਾਡੇ ਆਚਾਰੀਆ ਆਨੰਦਵਰਧਨ ਹੋਏ ਹੈ, ਉਹਨਾਂ ਨੇ ਵੀ ਜਦੋਂ ਸ਼ਬਦ ਸ਼ਕਤੀਆਂ ਦੀ ਗੱਲ ਕੀਤੀ ਸੀ, ਉਦੋਂ ਵੀ ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਸ਼ਬਦ ਤੇ ਅਰਥ ਦਾ ਸੰਬੰਧ ਕੁਦਰਤੀ ਨਹੀਂ ਹੈ, ਇਹ ਆਪ ਹੁਦਰਾ ਹੈ, ਇਹ ਬਣਿਆ ਬਣਾਇਆ ਰਿਸ਼ਤਾ ਨਹੀਂ ਹੈ, ਇੱਕ ਸ਼ਬਦ ਦੇ ਨਾਲ ਇੱਕ ਅਰਥ ਬੰਨਿਆ ਹੋਇਆ ਨਹੀਂ ਹੈ, ਸਮੇਂ ਦੇ ਨਾਲ ਸ਼ਬਦਾਂ ਦੇ ਅਰਥਾਂ 'ਚ ਫਰਕ ਪੈ ਜਾਂਦਾ ਹੈ। ਇਹੀ ਗੱਲ ਆਧੁਨਿਕ ਭਾਸ਼ਾ ਵਿਗਿਆਨੀ ਸਾਸਿਊਰ ਕਰਦਾ ਇੱਥੇ। ਉਹ ਕਹਿੰਦਾ ਵੀ ਇਹ ਖੁਦ ਮੁਖਤਿਆਰ ਹੈ, ਆਪ ਹੁਦਰੀ ਹੈ, ਆਰਬੀਟਰੇਰੀ ਹੈ, ਵੀ ਭਾਸ਼ਾ ਖੁਦ ਮੁਖਤਿਆਰ ਹੋਂਦ ਰੱਖਦੀ ਹੈ। ਮੋਰਲੋ ਪੰਤੀ ਹੈ ਜਿਹੜਾ, ਇਹ ਵੀ ਭਾਸ਼ਾ ਵਿਗਿਆਨੀ ਹੈ ਮਰਲੋ ਪੋਂਤੀ, ਉਹ ਵੀ ਭਾਸ਼ਾ ਨੂੰ ਇੱਕ ਖੁਦ ਮੁਖਤਿਆਰ ਸੰਸਥਾ ਵਜੋਂ ਗ੍ਰਹਿਣ ਕਰਦਾ ਹੈ। ਖੁਦ ਮੁਖਤਿਆਰ ਦਾ ਇੱਥੇ ਜਿਹੜਾ ਅਰਥ ਹੈ ਉਹ ਇਹ ਹੈ ਵੀ ਭਾਸ਼ਾ ਜਿਹੜੀ ਵਿਕਾਸਸ਼ੀਲ ਹੈ ਹਮੇਸ਼ਾ, ਭਾਸ਼ਾ ਦੇ ਵਿੱਚ ਸ਼ਬਦ ਤੇ ਅਰਥ ਦਾ ਸੰਬੰਧ ਕਦੇ ਵੀ ਜੱਦੀ ਪੁਸ਼ਤੀ ਨਹੀਂ ਹੁੰਦਾ, ਸਮੇਂ ਦੇ ਨਾਲ ਉਹ ਬਦਲ ਜਾਂਦੇ ਆ, ਆਰਬੀਟਰੇਰੀ ਰਿਲੇਸ਼ਨ ਹੁੰਦਾ ਇਹਨਾਂ ਦਾ, ਖੁਦ ਮੁਖਤਿਆਰ ਹੈ। ਚਿੱਟਾ, ਮੈਂ ਇੱਥੇ ਇੱਕ ਉਦਾਹਰਨ ਦੇ ਕੇ ਸਮਝਾਉਣਾ ਤੁਹਾਨੂੰ, ਚਿੱਟੇ ਸ਼ਬਦ ਦਾ ਅਰਥ ਜਿਹੜਾ ਉਹ ਕੀ ਸੀ? ਚਿੱਟਾ ਰੰਗ। ਪਰ ਅੱਜ ਚਿੱਟੇ ਸ਼ਬਦ ਦਾ ਅਰਥ ਹੈ ਜਿਹੜਾ ਉਹ ਇੱਕ ਨਸ਼ਾ ਹੋ ਚੁੱਕਿਆ ਹੈ, ਸਿੰਥੈਟਿਕ ਡਰੱਗ ਹੋ ਚੁੱਕਿਆ। ਤਾਂ ਐ ਭਾਸ਼ਾ ਖੁਦ ਮੁਖਤਿਆਰ ਹੈ। ਠੀਕ ਹੈ ਬਈ। ਤਾਂ ਇਹ ਸੀ ਭਾਸ਼ਾ ਨਾਲ ਸੰਬੰਧਿਤ ਜਿਹੜਾ ਕੰਸੈਪਟ ਵੀ ਭਾਸ਼ਾ ਕੀ ਹੈ, ਭਾਸ਼ਾ ਦੀ ਪਰਿਭਾਸ਼ਾ ਕੀ ਹੈ। ਮੈਂ ਉਮੀਦ ਕਰਦਾ ਵੀ ਤੁਹਾਨੂੰ ਇਹ ਸਮਝ ਆਇਆ ਹੋਣਾ ਤੇ ਪਸੰਦ ਵੀ ਆਇਆ ਹੋਣਾ। ਇਹ ਸੌਖੇ ਤੋਂ ਲੈ ਕੇ ਮੈਂ ਔਖੇ ਵੱਲ ਗਿਆ, ਜਿਹਦੇ ਵਿੱਚ ਸਿੰਪਲ ਆਉਣ ਵਾਲਾ ਕੁਐਸਚਨ ਵੀ ਕਲੀਅਰ ਹੁੰਦਾ ਤੇ ਔਖੇ ਤੋਂ ਔਖਾ ਆਉਣ ਵਾਲਾ ਕੁਐਸਚਨ ਵੀ ਜਿਹੜਾ ਉਹ ਕਲੀਅਰ ਹੁੰਦਾ। ਤਾਂ ਇਹਦੇ ਵਿੱਚ ਕਈ ਵਾਰੀ ਇਹ ਵੀ ਲੱਗਦਾ ਬੱਚਿਆਂ ਨੂੰ ਵੀ ਇਹ ਔਖਾ ਕੰਸੈਪਟ ਹੈ। ਔਖਾ ਨਹੀਂ ਹੈ, ਤੁਸੀਂ ਜਦੋਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਸੁਣੋਗੇ, ਸਾਰੀ ਇਹਨੂੰ ਵੀਡੀਓ ਨੂੰ ਦੇਖੋਗੇ, ਪੜ੍ਹੋਗੇ, ਸਮਝੋਗੇ, ਤੁਹਾਨੂੰ ਪੂਰੇ ਦੀ ਪੂਰੀ ਭਾਸ਼ਾ ਐਕਚੁਅਲ ਹੈ ਕੀ ਹੈ ਉਹ ਕਲੀਅਰ ਹੋ ਜੂ। ਤੇ ਪੇਪਰ 'ਚ ਇੱਕ ਵੀ ਕੁਐਸਚਨ ਜਿਹੜਾ ਭਾਸ਼ਾ ਦੇ ਨਾਲ ਸੰਬੰਧਿਤ ਆਉਂਦਾ, ਇਹਦੀ ਪਰਿਭਾਸ਼ਾ ਨਾਲ ਆਉਂਦਾ, ਇਹਦੇ ਅਰਥ ਨਾਲ ਆਉਂਦਾ, ਠੀਕ ਹੈ, ਉਹ ਬਿਲਕੁਲ ਕਲੀਅਰ ਹੋ ਜਾਊਗਾ। ਉਹਦਾ ਮਤਲਬ ਵੀ ਕੋਈ ਤੁਹਾਡੇ ਮਨ ਦੇ ਵਿੱਚ ਕੋਈ ਵੀ ਦੁਵਿਧਾ ਜਿਹੜੀ ਉਹ ਨਹੀਂ ਰਹੇਗੀ। ਤਾਂ ਪੜ੍ਹੋ, ਸਮਝੋ ਤੇ ਧਿਆਨ ਨਾਲ ਇਸ ਚੀਜ਼ ਨੂੰ ਸੁਣੋ ਤੇ ਆਪਦੇ ਪੇਪਰ ਕਲੀਅਰ ਕਰੋ, ਔਰ ਗਾਹਾਂ ਵੀ ਜਿਹੜਾ ਬੱਚਿਆਂ ਨੂੰ ਇਹਨਾਂ ਗੱਲਾਂ ਬਾਰੇ ਜਿਹੜਾ ਉਹ ਦੱਸੋ, ਚੈਨਲ ਬਾਰੇ ਦੱਸੋ। ਮੈਂ ਥਿਊਰੀ ਵੀ ਪਾਊਂਗਾ, ਕੁਐਸਚਨ ਵੀ ਹੱਲ ਕਰਾਊਂਗਾ, ਠੀਕ ਹੈ। ਕੱਲ੍ਹ ਨੂੰ ਮੈਂ ਜਿਹੜੀਆਂ ਭਾਸ਼ਾ ਨਾਲ ਸੰਬੰਧਿਤ ਅਲੱਗ-ਅਲੱਗ ਵਿਦਵਾਨਾਂ ਨੇ ਪਰਿਭਾਸ਼ਾਵਾਂ ਦਿੱਤੀਆਂ, ਦਸ ਬਾਰਾਂ ਕੁ ਪਰਿਭਾਸ਼ਾਵਾਂ, ਉਹ ਸਾਰੀਆਂ ਹੱਲ ਕਰਾਊਂਗਾ। ਠੀਕ ਹੈ ਜੀ, ਸ਼ੁਕਰੀਆ।